ਬਸ ਕਰ, ਜਦੋਂ ਨਹੀਂ ਜੀ ਕਰਦਾ ਫਿਰ ਕਾਹਤੋਂ ਪੀ ਜਾਂਦੀ ਹੈ? ਰਹਿਣ ਦੇ। ਲੈ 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 ਲੈ, ਸਵਾਦ। ਉਹ ਵੀ ਘਰੋਂ ਨਿਕਲ ਗਈਆਂ ਫੌਜਾਂ ਤੇ ਆਹ ਆਪਣਾ ਮੋਟਰਸਾਈਕਲ ਖੜਾ ਹੈ ਜਾਣ ਨੂੰ। ਦਿਖਾਉਣੇ ਆ ਫਿਰ ਤੁਹਾਨੂੰ ਗਾਹਾਂ ਪੈੜਕ ਪੂੜਕ ਕੀ ਹੁੰਦੇ ਆ, ਜਗ੍ਹਾ ਜਿੱਥੇ ਗਾਵਾਂ ਖਾਂਦੀਆਂ ਪੀਂਦੀਆਂ। ਅਰਸ਼, ਟਾਈਮ ਨਾਲ ਆ ਜੀਂ ਚੰਗਾ, ਚਾਹ ਪੀਵਾਂਗੇ ਫਿਰ। ਉਹ ਉੱਥੇ ਜਾ ਰਿਹਾ ਮੈਂ, ਇਹ ਇਸ ਜਗ੍ਹਾ ਦੇ ਉੱਤੇ, ਉਹ ਜਮਾਂ ਦਰਖਤਾਂ ਦੇ ਨਾਲ ਪਹਾੜਾਂ ਦੇ ਜੜ੍ਹਾਂ 'ਚ। ਉੱਥੇ ਕੀ ਹੈ ਵੀ ਅੱਜ ਦੇਖ ਕੇ ਆਉਣਾ ਵੀ ਗਾਵਾਂ ਜਿਹੜੀਆਂ ਉਹਨਾਂ ਵਾਸਤੇ ਘਾਹ ਘੂਹ ਹੈਗਾ ਜਾਂ ਕਿੰਨੀ ਕੁ ਗਰੇਜ਼ਿੰਗ ਹੋਈ ਹੋਈ ਹੈ, ਕਿੰਨਾ ਘਾਹ ਹੈ, ਤਾਂ ਜੋ ਆਪਾਂ ਉਹਨਾਂ ਨੂੰ ਉੱਥੇ ਸ਼ਿਫਟ ਕਰ ਸਕੀਏ, ਮਤਲਬ ਉੱਥੇ ਪਾ ਸਕੀਏ। ਧਾਰਾਂ ਤੋਂ ਬਾਅਦ, ਮਤਲਬ ਦੁੱਧ ਚੋਣ ਤੋਂ ਬਾਅਦ ਗਾਵਾਂ ਆਪਦੇ ਆਪਦੇ ਪੈੜਕਾਂ 'ਚ ਜਾਂਦੀਆਂ। ਜਿਹੜੇ ਆ ਡੱਬੇ ਤੁਸੀਂ ਦੇਖ ਰਹੇ ਹੋ ਆਸੇ-ਪਾਸੇ, ਇਹਨਾਂ ਦੇ ਆ ਬੰਜੀਆਂ ਜਿਹੀਆਂ ਲਾ ਕੇ ਤੇ ਤਾਰਾਂ ਲੱਗੀਆਂ ਹੋਈਆਂ, ਤਾਰਾਂ 'ਚ ਕਰੰਟ ਹੈ, ਬਹੁਤ ਘੱਟ ਹੈ, ਤਾਂ ਜੋ ਬਸ ਗਾਵਾਂ ਟੱਪਦੀਆਂ ਨਹੀਂ। ਤੇ ਇਹਨੂੰ ਪੈਡਕ ਕਹਿੰਦੇ, ਕਈ ਵਾਰ ਮੈਂ ਬੋਲਦਾ ਤੁਹਾਨੂੰ ਸਮਝ ਨਾ ਆਵੇ। ਤੇ ਜਿਹੜੇ ਸਾਰੇ ਡੱਬੇ ਜੇ ਕੋਈ ਮਤਲਬ 4 ਹੈਕਟੇਅਰ ਦਾ ਹੈ, ਕੋਈ 2 ਹੈਕਟੇਅਰ ਦਾ ਹੈ, ਮਤਲਬ 1 ਹੈਕਟੇਅਰ ਦੇ ਵਿੱਚ ਘੱਟੋ ਘੱਟ 2.47 ਕਿੱਲੇ ਹੁੰਦੇ ਆ। ਤੇ ਜੇ ਦੋ ਦਾ ਸਮਝ ਲਓ ਮੋਟਾ ਮੋਟਾ ਜਿਹਾ ਵੀ 5 ਕਿੱਲਿਆਂ ਦਾ ਇੱਕ, ਤੇ ਇਦਾਂ ਹੀ ਵੱਡੇ ਵੱਡੇ ਹੈਗੇ ਆ ਇਹ। ਤੇ ਆਪਾਂ ਉਹ ਉੱਥੇ ਜਾਂਦੇ ਹਾਂ, ਫਿਰ ਕਰਦੇ ਆ ਗੱਲਬਾਤ। ਆ ਗਏ ਜੀ ਆਪਾਂ ਉੱਥੇ। ਆਹ ਨਾ ਜਿਹੜਾ ਹੈਗਾ ਇਹ 3 ਕੁ ਹੈਕਟੇਅਰ ਦਾ ਹੈ ਤੇ ਸਾਰਾ ਖਵਾਉਣਾ ਨਹੀਂ ਸੀ, ਥੋੜਾ ਘੱਟ ਖਵਾਉਣਾ ਸੀਗਾ, ਪਿੱਛੇ ਡੇਢ ਕੁ ਪਿਆ ਇਹਦੇ। ਤੇ ਆਹ ਦੇਖੋ ਇੱਥੇ ਨਾ ਇਹ ਫੈਂਸ ਪਾ ਦਿੱਤੀ ਜਾਂਦੀ ਹੈ ਵੀ ਇੱਥੋਂ ਗਾਹਾਂ ਗਾਵਾਂ ਨਾ ਜਾਣ। ਹੈ ਨਾ ਕਮਾਲ ਦੀ ਗੱਲ, ਇੰਨੇ ਕੁ ਨਾਲ ਹੀ ਰੁਕ ਜਾਂਦੀਆਂ ਇਹ, ਕਿਉਂਕਿ ਇਹਦੇ ਨਾਲ ਇੱਥੋਂ ਨਾ ਕਰੰਟ ਦੇ ਦਿੱਤਾ ਜਾਂਦਾ ਵੀ ਇੱਥੇ ਹੀ ਰੁਕ ਜਾਣ। ਹੁਣ ਆਹ ਜਿਹੜਾ ਸਾਰਾ ਇੱਧਰ ਘਾਹ ਹੈਗਾ ਤੇ ਇੱਧਰ ਜਿਹੜਾ ਹੈਗਾ ਹੈ ਨਹੀਂ। ਹੁਣ ਇੱਥੇ ਛੱਡਾਂਗੇ ਕੱਲ੍ਹ ਨੂੰ, ਆਪਣੇ ਆਪ ਆ ਜਾਣਗੀਆਂ। ਹੋਰ ਆਹ ਦੇਖੋ ਉੱਥੋਂ ਦੀ ਆਉਂਦੀਆਂ ਆਉਂਦੀਆਂ। ਇਹਨਾਂ ਦਰਖਤਾਂ ਦੀ ਆਵਾਜ਼ ਬੜੀ ਸੋਹਣੀ ਆ ਰਹੀ ਹੈ ਹਵਾ ਨਾਲ, ਜਦੋਂ ਪੱਤੇ ਹਿੱਲਦੇ ਆ ਨਾ, ਟਾਹਣੀਆਂ ਹਿੱਲਦੀਆਂ, ਵਧੀਆ ਆਵਾਜ਼ ਹੈ। ਇਹ ਵਿਚਾਲੇ ਮੈਦਾਨੀ ਇਲਾਕਾ ਹੈ, ਆਸੇ-ਪਾਸੇ ਸਾਰੇ ਪਾਸੇ ਪਹਾੜ ਹੈ, ਬੜੀ ਵਧੀਆ ਜਗ੍ਹਾ ਹੈ। ਗਰਮੀਆਂ ਚੱਲ ਰਹੀਆਂ ਹੁਣ, ਪਰ ਜਦੋਂ ਸੂਰਜ ਨਹੀਂ ਹੁੰਦਾ ਉਦੋਂ ਠੰਡ ਹੁੰਦੀ ਹੈ। ਮੰਨ ਲਓ ਜੇ ਕਿਤੇ ਛਾਵੇਂ ਬਹਿ ਜਾਈਏ ਤਾਂ ਮੌਸਮ ਵਧੀਆ ਲੱਗਦਾ। ਬਿਲਕੁਲ ਧੁੱਪੇ ਹੋਈਏ, ਜਦੋਂ ਤਿੱਖੜ ਧੁੱਪ ਪੈਂਦੀ ਹੈ ਉਦੋਂ ਵਾਤਾਵਰਨ ਸਾਫ਼ ਹੋਣ ਕਰਕੇ ਤੇਜ਼ ਲੱਗਦੀ ਹੈ ਧੁੱਪ ਥੋੜ੍ਹੀ ਜਿਹੀ, ਤੜਕੇ ਆਥਣੇ ਠੰਡ ਹੁੰਦੀ ਹੈ ਵਧੀਆ। ਤੇ ਜਦੋਂ ਮੀਂਹ ਪੈ ਜਾਵੇ ਤਾਂ ਨਜ਼ਾਰਾ ਹੀ ਹੁੰਦਾ। ਕੱਲ੍ਹ ਮੀਂਹ ਪਿਆ ਸੀ, ਬੜਾ ਆਨੰਦ ਬਣਿਆ।
ਮੈਂ ਨਾ ਇੱਥੇ ਇਕੱਲਾ ਵੇਖਦਾ ਰਹਿੰਦਾ ਸਾਰਾ ਕੁਛ, ਹਨਾ, ਇੰਨੇ ਪਹਾੜ, ਤੇ ਜੀ ਕਰਦਾ ਵੀ ਨਾਲ ਦਿਆਂ ਨੂੰ ਦਿਖਾਵਾਂ, ਹਨਾ, ਫੋਟੋਆਂ ਭੇਜਾਂ। ਪਰ ਅੰਤ ਨੂੰ ਸੋਚਿਆ ਕਿਉਂ ਨਾ ਆਪਾਂ ਵੀਡੀਓ ਬਣਾ ਲਿਆ ਕਰੀਏ, ਨਾਲੇ ਚੇਤਾ ਰਹੂਗਾ ਭਵਿੱਖ ਦੇ ਵਿੱਚ। ਹੈ ਨਾ ਕਮਾਲ ਦੀਆਂ ਗੱਲਾਂ? ਹੋਰ ਵੀ ਬੜਾ ਕੁਛ ਹੈ। ਅਜੇ ਮੈਂ ਤੁਹਾਨੂੰ ਇਹ ਦਿਖਾਉਣਾ ਵੀ ਇਹ ਨਾ ਗਾਵਾਂ ਉੱਥੋਂ, ਜਦੋਂ ਮੈਂ ਪਹਿਲਾਂ ਦੱਸਿਆ ਸੀਗਾ ਤਾਰਾਂ ਤੋਂ ਬਾਅਦ, ਇਹਦਾ ਨਾਮ ਹੈਗਾ ਪੈਡਕ ਦਾ 42 ਨੰਬਰ, ਹੈ ਨਾ, 1 2 3 4 5 6 7 ਇਦਾਂ ਕਰਕੇ ਆ। ਤੇ ਅਸੀਂ ਰਾਹ ਇਹਨਾਂ ਨੂੰ ਦੱਸ ਦੇਣਾ, ਇਹਨਾਂ ਨੇ ਵਿਚਾਰੀਆਂ ਨੇ ਸਿਰ ਜਿਹਾ ਸਿੱਟ ਕੇ ਸਿੱਧਾ ਤੁਰੇ ਆਉਣਾ ਤੇ ਇਹਦੇ 'ਚ ਵੜ ਜਾਣਾ, ਕਿਉਂਕਿ ਬਾਕੀ ਸਾਰੇ ਪੈਡਕ ਬੰਦ ਹੋਣਗੇ। ਉਹਨਾਂ ਦੇ ਮੂਹਰੇ ਮੰਜੀਆਂ ਜਿਹੀਆਂ ਲੱਗੀਆਂ ਹੋਣਗੀਆਂ, ਪਲਾਸਟਿਕ ਦੀਆਂ ਹੁੰਦੀਆਂ, ਉਹਦੇ 'ਚ ਕਰੰਟ ਹੁੰਦਾ, ਮਤਲਬ ਥੋੜ੍ਹਾ ਜਿਹਾ ਤਾਰ ਤੂਰ ਵੀ ਹੁੰਦੀ ਹੈ, ਤਾਂ ਕਰਕੇ ਕਰੰਟ ਹੁੰਦਾ। ਉੱਧਰ ਨਹੀਂ ਵੜਦੀਆਂ, ਜਿਹੜਾ ਖੁੱਲ੍ਹਾ ਹੁੰਦਾ ਵਿਚਾਰੀਆਂ ਸਿੱਧੀਆਂ ਉੱਥੇ ਆ ਜਾਂਦੀਆਂ। ਸਿਆਣੀਆਂ, ਖੁੱਲ੍ਹੀਆਂ ਰਹਿੰਦੀਆਂ, ਇੱਥੇ ਹੀ ਗੋਹਾ ਕਰਦੀਆਂ, ਇੱਥੇ ਹੀ ਖਾ ਲੈਂਦੀਆਂ। ਥੋੜ੍ਹੇ ਦਿਨਾਂ ਬਾਅਦ ਇੱਥੇ ਫੇਰ ਘਾਹ ਹੋ ਜਾਂਦਾ ਹੈ, ਫੇਰ ਆ ਜਾਂਦੀਆਂ। ਕਿਤੇ ਕਿਸੇ 'ਚ, ਕਿਤੇ ਕਿਸੇ 'ਚ, ਇਦਾਂ ਹੀ ਬਸ ਸਾਰਾ ਸਾਲ ਇਹਨਾਂ ਦਾ ਲੰਘ ਜਾਂਦਾ ਹੈ। ਇਹ ਘਾਹ ਲਗਾਤਾਰ ਚੱਲਦਾ ਰਹਿੰਦਾ ਕਈ ਸਾਲ, ਛੇਤੀ ਛੇਤੀ ਇਹਨੂੰ ਬੀਜਣ ਦੀ ਲੋੜ ਨਹੀਂ ਪੈਂਦੀ। ਸਿਆਲਾਂ ਦੇ ਵਿੱਚ ਮੀਂਹ ਬਹੁਤੇ ਪੈਂਦੇ ਆ, ਤਾਂ ਕਰਕੇ ਇਹ ਜ਼ਿਆਦਾ ਹਰਾ ਭਰਾ ਹੁੰਦਾ। ਹੁਣ ਗਰਮੀਆਂ ਚੱਲ ਰਹੀਆਂ ਤਾਂ ਤੁਸੀਂ ਦੇਖ ਰਹੇ ਹੋਵੋਗੇ ਜਿੱਥੇ ਸੁੱਕਾ ਉੱਥੇ ਇਹਨਾਂ ਨੇ ਖਾਧਾ ਹੋਇਆ ਤੇ ਬਹੁਤ ਜਗ੍ਹਾ ਤੇ ਸੁਨਹਿਰੀ ਜਿਹਾ ਹੋਇਆ ਪਿਆ, ਕਿਉਂਕਿ ਧੁੱਪ ਬਹੁਤ ਤੇਜ਼ ਪੈਂਦੀ ਜਦੋਂ ਪੈਂਦੀ। ਸਿਆਲਾਂ ਦੇ ਵਿੱਚ ਜਦੋਂ ਸਿਆਲ ਹੁੰਦੇ ਆ ਲਗਭਗ ਮਈ ਜੂਨ ਤੋਂ ਬਾਅਦ, ਉਦੋਂ ਇੱਥੇ ਬਹੁਤ ਮੀਂਹ ਪੈਂਦਾ ਤੇ ਹਰਿਆ ਭਰਿਆ ਹੁੰਦਾ ਮਾਹੌਲ ਇੱਕ ਨੰਬਰ 'ਚ। ਆ ਬਿਲਕੁਲ ਜੰਗਲ ਹੈ ਇੱਧਰ, ਆਹ ਪਹਾੜਾਂ ਦੀਆਂ ਜੜ੍ਹਾਂ ਹੈਗਾ ਵਾ। ਇਹ ਇਹਨਾਂ ਨੇ ਪਹਾੜ ਪਹੂੜ ਵੱਢ ਕੇ ਤਿਆਰ ਕੀਤਾ, ਜਿਵੇਂ ਮਾਲਵੇ ਦੇ ਵਿੱਚ ਨਹੀਂ ਟਿੱਬਿਆਂ ਨੂੰ ਪੱਧਰ ਕਰਕੇ ਵਾਹੀ ਯੋਗ ਬਣਾਇਆ, ਤੇ ਇਦਾਂ ਹੀ ਇਹਨਾਂ ਨੇ ਵੀ ਆਹ ਪੱਥਰ ਕੱਟ ਕੇ, ਆਹ ਪੱਥਰ ਆ ਸਾਰਾ, ਉੱਪਰ ਮਿੱਟੀ ਸਿੱਟੀ ਹੈ ਤੇ ਇੱਥੇ ਘਾਹ ਦੇ ਉੱਗਣ ਯੋਗ ਬਣਾਇਆ। ਆਹ ਸਾਰਾ ਜੰਗਲ ਆ, ਇੱਥੇ ਬੰਦਾ ਵਿੱਚ ਦੀ ਲੰਘਦਾ ਨਹੀਂ, ਜੰਗਲੀ ਜਾਨਵਰ ਵੀ ਹੈ ਬਹੁਤ ਵਿੱਚ। ਆਹ ਜਿਹੜਾ ਹਰੇਕ ਪੈਡਕ ਦੇ ਵਿੱਚ ਤੁਸੀਂ ਹੌਦੀ ਜਿਹੀ ਦੇਖ ਰਹੇ ਹੋ, ਖੇਲ, ਟੈਂਕੀ, ਕੁਛ ਮਰਜ਼ੀ ਲਾ ਲਓ, ਇਹ ਹੈਗਾ ਇਹਨਾਂ ਦੇ ਪਾਣੀ ਪੀਣ ਨੂੰ। ਇਹਦੇ 'ਚ ਆਹ ਬਾਲ ਜਿਹੀ ਹੈ, ਜਦੋਂ ਇਹ ਉੱਪਰ ਆ ਜਾਂਦੀ ਹੈ, ਇਹ ਭਰ ਜਾਂਦੀ ਹੈ ਤਾਂ ਇਹ ਬੰਦ ਹੋ ਜਾਂਦੀ ਹੈ। ਮਤਲਬ ਇਹ ਪਾਣੀ ਵਾਲੀ ਟਰੱਫ ਹੈ। ਇਹਦਾ ਰੰਗ ਥੋੜ੍ਹਾ ਜਿਹਾ ਇਦਾਂ ਦਾ ਹੈ, ਕਿਉਂਕਿ ਇਹਦੇ 'ਚ ਤੱਤ ਮਿਲਾਏ ਹੁੰਦੇ ਆ, ਉੱਥੋਂ ਮਿਲ ਕੇ ਆਉਂਦੇ ਆ, ਜਿਹੜਾ ਗਾਵਾਂ ਲਈ ਵਧੀਆ ਹੁੰਦੇ ਆ, ਪਾਣੀ ਰਾਹੀਂ ਪੀ ਲੈਂਦੀਆਂ ਇਹ, ਤਾਂ ਇਹਨਾਂ ਦੀ ਘਾਟ ਵਾਧ ਪੂਰੀ ਹੋ ਜਾਂਦੀ ਹੈ ਸਾਰੀ। ਲਓ ਵੀ ਆ ਗਈਆਂ ਫਿਰ ਫੌਜਾਂ।
ਇਹਨਾਂ ਨੂੰ ਪਤਾ ਹੈ ਰਸਤਾ ਆਪਦਾ। ਬਾਕੀ ਆਹ ਦੇਖੋ, ਜਿਵੇਂ ਆਹ ਲੱਗੀ ਹੋਈ ਹੈ ਪੰਜੀ, ਇਦਾਂ ਦੀਆਂ ਪੰਜੀਆਂ ਇੱਧਰ ਲੱਗੀ ਹੋਈ ਹੈ ਵੀ ਇਹਨਾਂ ਨੇ ਇੱਧਰ ਨਹੀਂ ਜਾਣਾ, ਤੇ ਇਹ ਆਪ ਹੀ ਨਹੀਂ ਜਾਂਦੀਆਂ, ਨਿੱਤ ਦਾ ਕੰਮ ਹੈ ਨਾ। ਕਮਾਲ, ਆ ਗਈਆਂ ਇੱਥੇ, ਲੱਗ ਗਈਆਂ। ਕਿਆ ਬਾਤ ਹੈ, ਆਪਣੇ ਆਪ ਆ ਕੇ ਇੱਧਰ ਸੈੱਟ ਹੋ ਜਾਂਦੀਆਂ। ਆਹ ਖਾਈ ਜਾਂਦਾ ਓਏ?
ਚਾਕਲੇਟ।
ਅਰਸ਼, ਆਪਾਂ ਗਾਂ ਨੂੰ ਰਾਸ਼ਨ ਦੇ ਵਿੱਚ ਲੈ ਕੇ ਆਉਣੀਆਂ ਚੰਗਾ ਉਹ ਟੌਫੀਆਂ।
ਫਿਰ ਤੁਸੀਂ ਕਿਹਾ ਕਰਨਾ, ਖਾਣ ਨੂੰ ਟੌਫੀ ਆ, ਪੀਣ ਨੂੰ ਕੌਫੀ ਆ।
ਹਾਂ, ਕਿੱਧਰ ਜਾਣਾ ਓਏ? ਸੱਚ ਤੜਕੇ ਟਰੱਫ ਨੂੰ ਕੀ ਹੋ ਗਿਆ ਸੀ?
ਟੁੱਟ ਗਈ ਸੀ।
ਸੰਗੀ ਕਾਹਤੋਂ ਜਾਂਦਾ?
ਵਾਟਰ ਟਰਫ ਟੁੱਟ ਗਈ ਸੀ ਸ਼ਰੇਆਮ।
ਅੱਛਾ, ਨਾਈਸ ਪੰਚ।
ਚਲੋ ਬਾਈ।
ਆ ਤੇਰਾ ਲੜ ਨਿਕਲਿਆ ਪਿਆ।
ਮੈਂ ਕਿਹਾ ਹਾਂ ਹਾਂ। ਹੁਣ ਆਪਾਂ 53 ਚ ਫੈਂਸ ਪਾਉਣੀ।
ਹੈ?
53 ਚ।
ਕਹਿੰਦਾ ਗੱਭਰੂ ਹੋ ਗਏ ਤਿਆਰ, ਕਰ ਲਈ ਤਿਆਰੀ, ਖਿੱਚਦੀ ਚੜਾਈ।
ਇਹਨੂੰ ਪੁੱਛ। ਹਾਂ, ਹਾਂ ਹਾਂ
ਰਾਤ ਭਰਾ ਕੀ ਕਰੀ ਜਾਵੇ ਤੇਰੇ ਯਾਰ?
ਹਾਂ,
ਰਾਤ ਕਰੀ ਜਾਵੇ ਉਹ ਦੂਸਰੇ ਪੈਡ ਰੱਖੇ ਜਾਂਦੇ, ਬਾਅਦ ਚ ਕਹਿੰਦਾ ਬਿੰਨ ਰੱਖੇ ਜਾਂਦੇ।
ਬਾਬਾ ਮੋਟਰਸਾਈਕਲ ਕਿਹਦਾ ਏ?
ਉਹ ਗਈਆਂ ਫੌਜਾਂ। ਚਲੋ ਵੀ ਆਪਾਂ ਵੀ ਚੱਲੀਏ, ਉਹਨਾਂ ਨੇ ਨਿਬੇੜਤੀ ਹੋਣੀ ਆ ਫੀਡ ਜੀ, ਉਹ ਹੋਰ ਦੇ ਕੇ ਆਈਏ ਵਿਚਾਰੀਆਂ ਖਾਣ ਪੀਣ ਨੂੰ ਸਮਾਨ ਸੱਲਾ।
ਇਹਨਾਂ ਲਈ ਫੀਡ ਲੈ ਕੇ ਜਾ ਰਹੇ ਆਂ ਤੇ ਦੇਖੋ, ਉਹ ਦੂਰੋਂ ਹੀ ਲੱਗ ਗਿਆ ਪਤਾ ਵੀ ਟਰੈਕਟਰ ਆ ਗਿਆ, ਰਾਸ਼ਨ ਪਾਣੀ ਸਾਡਾ ਆ ਗਿਆ। ਤੇ ਹੁਣ ਖੁਸ਼ ਹੋ ਰਹੀਆਂ। ਆਹ ਮਾਂ ਦੀ ਧੀ ਰਾਹ 'ਚ ਤੁਰੀ ਫਿਰਦੀ ਐ। ਚੱਲ ਚੱਲ, ਉੱਥੇ ਜਾ ਕੇ ਮਿਲੂ ਸਾਰਾ ਖਾਣ ਪੀਣ ਨੂੰ। ਪਹਿਲਾਂ ਹੀ ਖੜ ਗਈ ਰਾਹ 'ਚ। ਚੱਲ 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 ਚੱਲ, ਸ਼ਾਬਾਸ਼। ਓਏ ਬਾਹਰ ਆਉਣ ਨੂੰ ਫਿਰਦੀਆਂ ਸਾਰੀਆਂ। ਫਿਰ ਆ ਜੇ ਛਕ ਲਈਏ। ਹੈ ਨਾ ਕਮਾਲ, ਭੱਜੀਆਂ ਆਉਂਦੀਆਂ। ਪਾਸੇ, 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 ਪਾਸੇ ਕਾਕਾ, ਪਾਸੇ। ਹਾਂ, ਹਾਂ, ਆ ਗਿਆ, ਆ ਗਿਆ। ਪਿੱਛੇ, ਪਿੱਛੇ ਸਮਾਨ, ਪਿੱਛੇ। ਚਲੋ, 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 ਚਲੋ। ਪਾਸੇ, ਪਾਸੇ। ਪਾਸੇ, ਪਾਸੇ। ਪਾਸੇ, ਪਾਸੇ ਹੋ ਜਾਓ, ਪਾਸੇ, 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 ਪਾਸੇ। ਪਾਸੇ, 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 ਪਾਸੇ ਹੋ ਜਾਓ, ਪਾਸੇ ਸਾਰੀਆਂ। ਲੈ ਵੀ ਗੁੱਡੀ, ਤੂੰ ਵੀ ਪਾਸੇ ਹੋ ਜਾ। ਪਾਸੇ ਹੋ। ਸ਼ਾਬਾਸ਼। ਮੂਹਰੇ ਕੁਛ ਨਹੀਂ, ਸਭ ਕੁਛ ਪਿੱਛੇ ਆ, ਉਹਦੇ ਸਿਆਣੀਆਂ ਪਿੱਛੇ ਗਈਆਂ। ਲੈ ਫੇਰ ਉਹੀ ਗੱਲ, ਲੈ ਫੇਰ ਉਹੀ ਗੱਲ। ਚਲੋ, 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 ਪਾਸੇ ਹਟੋ। ਪਾਸੇ, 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 ਪਾਸੇ। ਪਾਸੇ ਬੀਬੀ। ਪਾਸੇ, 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 ਪਾਸੇ। ਕਿਵੇਂ ਆ ਗਈ? ਦੇਖੀਂ ਵੀ, ਤੂੰ ਵੀ ਹੋ ਜਾ ਪਾਸੇ। ਦੇਖੋ, ਲੱਗ ਗਈਆਂ ਫੌਜਾਂ। ਹੈ ਨਾ ਕਮਾਲ। ਤਾਂ ਹੁਣ ਆਪਾਂ ਇੱਥੋਂ ਨਿਕਲ। ਲੱਗ ਗਈਆਂ ਮਾਂ ਦੀਆਂ ਧੀਆਂ ਖਾਣ। ਅਸਲ 'ਚ ਹੁਣ ਗਰਮੀ ਹੋਣ ਕਰਕੇ ਨਾ ਘਾਹ ਥੋੜ੍ਹਾ, ਹਰਿਆਵਲ ਵੀ ਘੱਟ ਹੈ, ਤਾਂ ਕਰਕੇ ਵਿਚਾਰੀਆਂ ਫੀਡ ਨੂੰ ਵੱਧ ਤਰਜੀਹ ਦਿੰਦੀਆਂ। ਉਹਨਾਂ ਨਾਲ ਹੀ ਅਸਲ 'ਚ ਇਹਨਾਂ ਦੇ ਤੱਤ ਪੂਰੇ ਹੁੰਦੇ ਆ, ਖੁਰਾਕ ਪੂਰੀ ਹੁੰਦੀ ਹੈ। ਨਹੀਂ ਤਾਂ ਭੁੱਖੀ ਰਹਿੰਦੀਆਂ, ਫਿਰ ਮਸਲੇ ਹੱਲ ਨਹੀਂ ਹੁੰਦੇ। ਹਾਂ, ਤੁਸੀਂ ਇੱਧਰ ਕਿੱਧਰ ਖੜੇ ਹੋ? ਹੁਣ ਤਾਂ ਮੇਰੇ ਕੋਲ ਟਰੈਕਟਰ ਹੀ ਆ ਇਕੱਲਾ, ਉੱਧਰ ਖਾਓ ਜਾ ਕੇ।
ਓਕੇ, ਬਾਏ ਬਾਏ, ਮਿਲਦੇ ਆ ਆਪਾਂ। ਆਉਣਾ ਮੈਂ ਥੋੜੇ ਟਾਈਮ ਨੂੰ, ਹੋਰ ਲੈ ਕੇ ਆਉਂਗਾ, ਕੋਈ ਗੱਲ ਨਹੀਂ, ਲੈ ਕੇ ਆਉਂਗਾ ਚੀਜ਼ੀ ਤੇਰੇ ਵਾਸਤੇ। ਜਾਓ ਹੁਣ। ਹੁਣ ਨਾ ਇਹਨਾਂ ਦਾ ਟਾਈਮ ਹੈ ਧਾਰਾਂ ਦਾ, ਜਿਹੜੀਆਂ ਦੁਪਹਿਰੋਂ ਬਾਅਦ ਆਪਾਂ ਕੱਢਦੇ ਹੁੰਦੇ ਆ ਲਗਭਗ। ਹੁਣ ਦੇਖੋ ਇੱਥੇ ਖੜੀਆਂ ਜਮਾਂ ਵਿਚਾਰੀਆਂ, ਇੱਥੋਂ ਇਹਨੂੰ ਖੋਲ ਦੇਣਾ, ਆਪਣੇ ਆਪ ਚਲੀਆਂ ਜਾਣੀਆਂ। ਇਹਨੂੰ ਖੋਲ ਕੇ ਦੂਜੇ ਪਾਸੇ ਲਾ ਦੇਣਾ। ਇਹ ਥੋੜੀਆਂ ਜਿਹੀਆਂ। ਆ ਜਾਓ, ਚੱਲੀਏ ਚੱਲੀਏ, ਆ ਜਾਓ। ਆ ਜਾਓ, ਆ ਜਾਓ, ਭੱਜਿਓ। ਦੇਖ ਦੇਖ, ਵੀਡੀਓ ਬਣਦੀ ਆ ਤੇ ਕਿਵੇਂ ਖੜੀਆਂ। ਇਹ ਜਿਹੜਾ ਕਹਿੰਦੇ ਹੁੰਦੇ ਆ ਨਾ ਸਟ੍ਰੈਸ ਫ੍ਰੀ, ਤਾਂ ਬਹੁਤ ਜ਼ਿਆਦਾ ਸਟ੍ਰੈਸ ਫ੍ਰੀ ਰਹਿੰਦੀਆਂ ਇਹ। ਕੋਈ ਬੰਨਣ ਬੰਨਣ ਦਾ ਚੱਕਰ ਨਹੀਂ ਹੈਗਾ, ਨਾ ਹੀ ਇਹ ਬੰਨੀਆਂ ਜਾਣ। ਆਪਣੇ ਤੇ ਸੰਗਲ ਸੁੰਗਲ ਪਾ ਲੈਂਦੇ ਆ panjab 'ਚ, ਪਰ ਇਹਨਾਂ ਦੇ ਸੰਗਲ ਸੁੰਗਲ ਨਹੀਂ ਪਾ ਸਕਦਾ ਕੋਈ ਛੇਤੀ ਛੇਤੀ। ਖੁੱਲੀਆਂ ਰਹਿੰਦੀਆਂ, ਜ਼ੋਰ ਬਹੁਤ ਹੈ ਇਹਨਾਂ 'ਚ। ਮਰਜ਼ੀ ਨਾਲ ਖਾਂਦੀਆਂ, ਮਰਜ਼ੀ ਨਾਲ ਬਹਿੰਦੀਆਂ, ਮਰਜ਼ੀ ਨਾਲ ਸੌਂਦੀਆਂ, ਨਜ਼ਾਰੇ ਲੈਂਦੀਆਂ। ਪਰ ਜਿਹੜੇ ਆਹ ਦਿਨ ਹੈ ਥੋੜੇ ਜਿਹੇ ਔਖੇ ਹੁੰਦੇ ਇਹਨਾਂ ਲਈ, ਕਿਉਂਕਿ ਗਰਮੀ ਹੈ, ਗਰਮੀ ਘੱਟ ਚੱਲਦੀਆਂ ਥੋੜ੍ਹੀਆਂ ਜਿਹੀਆਂ, ਘਾਹ ਵੀ ਘੱਟ ਹੁੰਦਾ। ਪਰ ਸਿਆਲਾਂ ਦੇ ਵਿੱਚ ਵਧੀਆ ਨਾ ਨਜ਼ਾਰੇ ਆ। ਪੀ ਲਓ, ਪੀ ਲਓ, ਪੀ ਲਓ, ਚੱਕ ਦਿਓ ਫੱਟੇ।
ਤੇ ਛੋਟੇ ਹੁੰਦੇ ਪਸ਼ੂਆਂ ਨੂੰ ਪਾਣੀ ਪਿਆਉਂਦੇ ਨਾ, ਤੇ ਜਾਂ ਫਿਲਮ ਆਉਣੀ ਹੁੰਦੀ ਤੇ ਜਾਂ ਫਿਰ ਉਧਰ ਫਿਲਮ ਆਈ ਜਾਂਦੀ ਹੁੰਦੀ ਐਤਵਾਰ ਨੂੰ, ਤੇ ਐਂ ਹੁੰਦਾ ਵੀ ਛੇਤੀ ਛੇਤੀ ਪਿਆ ਕੇ ਪਰੇ ਕਰੀਏ। ਜੇ ਉਹਦਾ ਜੀ ਵੀ ਕਰਦਾ ਹੁੰਦਾ ਨਾ ਸੰਗਲ ਖਿੱਚ ਕੇ ਬਸ ਵੀ ਬਹੁਤ ਹੋ ਗਿਆ, ਬਹੁਤ ਪੀ ਲਿਆ ਪਾਣੀ। ਵਿਚਾਰੀਆਂ ਕਈ ਤਿਹਾਈਆਂ ਵੀ ਰਹਿ ਜਾਂਦੀਆਂ। ਕ੍ਰਿਕਟ ਖੇਡਦੇ ਹੁੰਦੇ ਜਾਂ ਕੁਝ ਹੋਰ ਖੇਡਦੇ ਹੁੰਦੇ ਤਾਂ ਵੀ ਛੇਤੀ ਛੇਤੀ ਪਸ਼ੂ ਨੂੰ ਪਾਣੀ ਪਿਆ ਕੇ ਵੀ ਚਲੋ ਫਿਰ ਖੇਡਾਂਗੇ। ਉਹ ਵਿਚਾਰੇ ਤਿਹਾਏ ਰਹਿ ਜਾਂਦੇ ਪਸ਼ੂ ਬਹੁਤ ਸਾਰੇ, ਪਰ ਇੱਥੇ ਇਹ ਤਿਹਾਈਆਂ ਨਹੀਂ ਰਹਿੰਦੀਆਂ। ਉਹ ਗੱਲ ਵੱਖਰੀ ਹੈ ਕਿਤੇ ਪਾਣੀ ਹੀ ਨਾ ਹੋਵੇ, ਪਾਣੀ ਬੰਦ ਹੋਵੇ ਇੱਥੇ, ਜਿਹੜਾ ਕਿ ਬਹੁਤ ਘੱਟ ਹੁੰਦਾ, ਹੁੰਦਾ ਹੀ ਨਹੀਂ ਕਦੇ। ਨਹੀਂ ਤਾਂ ਇਹ ਬਸ ਜਿੰਨਾ ਜੀ ਕਰਦਾ ਓਨਾ ਪਾਣੀ ਪੀਂਦੀਆਂ ਨਜ਼ਾਰੇ ਨਾਲ। ਤੂੰ ਕਿਵੇਂ ਰੱਜੀ ਨਹੀਂ ਅਜੇ? ਅੱਛਾ ਦੇਖ, ਕਈ ਵਾਰ ਸਹੇਲੀਆਂ ਹੁੰਦੀਆਂ ਕੋਈ, ਉਹ ਨਾਲੇ ਪਾਣੀ ਪੀ ਕੇ ਗਈ ਆ, ਉਹਦੀ ਮਾਰੀ ਫੇਰ ਆ ਗਈ। ਬਸ ਕਰ, ਜਦੋਂ ਨਹੀਂ ਜੀ ਕਰਦਾ ਫਿਰ ਕਾਹਤੋਂ ਪੀ ਜਾਂਦੀ ਆ? ਰਹਿਣ ਦੇ। ਲੈ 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 ਸਵਾਦ। ਤੂੰ ਬਹਿਬਤਾਂ ਕਰਨ ਆਈ ਆ ਮੈਨੂੰ ਪਤਾ ਹੈ, ਹੋਰ ਕੋਈ ਚੱਕਰ ਨਹੀਂ। ਸਿਰਫ ਬਹਿਬਤਾਂ, ਤੈਨੂੰ ਹੀ ਕਹਿਣਾ ਮੈਂ, ਸਿਰਫ ਬਹਿਬਤਾਂ ਕਰਨ ਆਈ ਆ ਤੂੰ, ਹੋਰ ਕੋਈ ਗੱਲ ਨਹੀਂ ਹੈਗੀ। ਪੀਣਾ ਹੈ ਨਹੀਂ ਤੂੰ, ਬਸ ਜਿਹੜਾ ਪੀਣਾ ਸੀ ਪੀ ਲਿਆ। ਦੇ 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 ਲੈ, ਜਾ ਵੜਾ ਜਾ ਵੜਾ, ਰਹਿਣ ਦੇ। ਬਸ ਮਸਤੀ ਹੋਈ ਹੈ। ਲੱਕੀ ਕਾਹਤੋਂ ਜਾਂਦੀ ਹੈ ਕੁੱਤਿਆਂ ਵਾਂਗੂ? ਹੈ ਫਿਰ ਉਹੀ ਗੱਲਾਂ। ਉਹ ਉਧਰ ਦੇਖੋ, ਉਹ ਇੰਨੀ ਦੂਰ ਲੰਘ ਗਈਆਂ ਉਹ। ਜਾ ਵੜਾ, ਮੰਨ ਲਾ ਮੇਰੀ ਗੱਲ, ਜਾ ਵੜਾ, ਹਜੇ ਵੀ ਜਾ ਵੜਾ, ਪਿੱਛੇ ਰਹਿ ਜਾਏਂਗੀ। ਜਾ ਵੜਾ, ਚੱਲ ਮੰਨੀ ਦੀ ਹੁੰਦੀ ਹੈ ਗੱਲ, ਜਾ ਵੜਾ, ਮੰਨ ਜਾ, ਸ਼ਾਬਾਸ਼। ਤੁਰ ਗਈ ਹੈ, ਕਿਆ ਬਾਤ ਹੈ। ਲਓ ਵੀ ਪਾਣੀ ਧਾਣੀ ਓਕੇ ਹੈ ਤੇ ਹੁਣ ਆਪਾਂ ਚੱਲੀਏ। ਇਸ ਟਾਈਮ 5 ਵਜੇ ਆ, ਪਰ ਸੂਰਜ ਇਦਾਂ ਖੜਾ ਜਿਵੇਂ ਦੁਪਹਿਰ ਦੇ 2-2:30 ਵਜੇ ਹੁੰਦੇ ਆ। ਦਿਨ ਬਹੁਤ ਲੇਟ ਛਿਪਦਾ, ਘੱਟੋ ਘੱਟ 9 ਵਜੇ। ਬਾਕੀ ਇੱਥੇ ਅਸੀਂ ਸਬਜ਼ੀ ਭਾਜੀ ਆਪਦੀ ਲਾ ਲਈਦੀ ਹੈ ਤੇ ਮਟਰ ਲਾਏ ਹੋਏ ਆ ਤੇ ਫਲੀਆਂ, ਬੀਨਸ ਮਤਲਬ। ਇੱਥੇ ਹੋਰ ਲਟਰ ਪਟਰ ਜਿਹੜਾ ਹੁੰਦਾ ਆਪਣਾ, ਮਿਰਚਾਂ ਮੁਰਚਾਂ, ਬੈਂਗਣੀ ਬੂੰਗਣੀ। ਇੱਧਰ ਬੱਲਾਂ ਲਾਈਆਂ ਮਤੀਰੇ ਮਤੂਰੇ ਦੀਆਂ, ਖੀਰੇ ਖੂਰੇ ਦੀਆਂ, ਉਹ ਨਿਕਲ ਆਈਆਂ, ਕਿਆ ਬਾਤ ਹੈ।
ਇਹ ਵੱਧ ਤਾਂ ਲਾਈਆਂ ਸੀ ਦੋ ਦੋ ਤਿੰਨ ਤਿੰਨ ਬੀ ਵੀ, ਕਈ ਵਾਰ ਕੋਈ ਮਿਸ ਮਾਰ ਜਾਂਦਾ, ਪਰ ਇਹ ਸਾਰੇ ਨਿਕਲੇ। ਕੀ ਬਾਤ ਹੈ। ਅੰਤ ਨੂੰ ਚੱਲੀਏ ਘਰਾਂ ਨੂੰ, ਖਾਈਏ ਰੋਟੀਆਂ ਤੇ ਸੌਂਈਏ।